21 ਤਰੀਕ ਨੂੰ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ, ਰਿਸ਼ਤੇਦਾਰਾਂ ਦੇ ਫੋਨ ਵਗੈਰਾ ਆਏ ਵੀ ਉਹਦੀ ਅਖਬਾਰ ਦੇ ਵਿੱਚ ਜਾਂ ਸੋਸ਼ਲ ਮੀਡੀਆ 'ਤੇ ਫੋਟੋ ਵਾਇਰਲ ਹੋਈ ਆ, ਉਹ ਪਾਕਿਸਤਾਨ ਰੇਂਜਰਾਂ ਨੇ ਫੜਿਆ ਹੋਇਆ।
ਜਦੋਂ ਤੁਸੀਂ ਉਹਨਾਂ ਦੀ ਫੋਟੋ ਦੇਖੀ ਤਾਂ ਇੱਕਦਮ ਹੌਲ ਤਾਂ ਪੈ ਹੀ ਜਾਂਦਾ ਨਾ ਕਿ ਸਾਡਾ ਪੁੱਤ Pakistan ਕਿਵੇਂ ਪਹੁੰਚ ਗਿਆ।
ਇਹਨੂੰ ਕੁੱਟਿਆ ਤੇ ਨਾਲੇ ਇਹਦੀ ਦਾਤਰ ਮਾਰਿਆ ਤਾਂ ਕੋਈ 70% ਕੁ ਗੁੱਟ ਵੱਢਿਆ ਗਿਆ ਸੀ ਉੱਥੇ। ਗੁੱਟ ਵੱਢਣ ਨਾਲ ਬਾਅਦ ਦੇ ਵਿੱਚ ਇਹ ਫਿਰ ਬਾਅਦ 'ਚ ਡਿਪਰੈਸ਼ਨ ਜਿਹੇ 'ਚ ਰਹਿਣ ਲੱਗ ਪਿਆ, ਨਸ਼ਾ ਪੱਤਾ ਕਰਨ ਲੱਗ ਪਿਆ ਥੋੜ੍ਹਾ ਬਹੁਤਾ। ਲਾਸਟ ਵਾਰ ਤਾਂ 2 ਤਰੀਕ ਨੂੰ ਹੀ ਇਹ ਘਰੇ ਹੀ ਸੀਗਾ, 17 ਤਰੀਕ ਨੂੰ ਇਹ ਆਇਆ ਜੇਲ੍ਹ 'ਚੋਂ ਅਤੇ 17 ਤੋਂ 2 ਤੱਕ ਘਰੇ ਰਿਹਾ। ਇਹ ਸਾਡੇ ਦਿਮਾਗ ਦੇ ਵਿੱਚ ਇਹ ਸੀ ਵੀ ਉਹ ਜਿਵੇਂ ਨਸ਼ੇ ਦੀ ਡੋਜ਼ ਵਗੈਰਾ ਲੈ ਕੇ ਉਹ ਹੋ ਸਕਦਾ ਵੀ ਕੋਈ ਅਣਸੁਖਾਵੀਂ ਘਟਨਾ ਵਾਪਰ ਗਈ ਹੋਵੇ। ਜਿਵੇਂ ਮੁੰਡੇ ਨਾਲ ਗਿਆ ਸੀ, ਅਸੀਂ ਉਸੇ ਨਾਲ ਮਿਲਦੇ ਰਹੇ, ਉਹਨੂੰ ਪੁੱਛਦੇ ਰਹੇ। ਕੋਈ ਨਹੀਂ, 4-5 ਦਿਨ ਤਾਂ ਕੁਛ ਸੱਚ ਨਹੀਂ ਦੱਸਿਆ। ਫਿਰ ਸਾਡੇ ਦਬਾਅ ਪਾਉਣ ਦੇ ਜ਼ਿਆਦਾ ਅਸੀਂ ਕਿਹਾ ਅਤੇ ਉਹਨੇ ਸਾਨੂੰ ਦੱਸਿਆ ਵੀ ਮੈਂ ਇਹਨੂੰ ਉੱਥੇ ਅਸੀਂ ਦੋਨੋਂ ਇਕੱਠੇ ਗਏ ਹਾਂ, ਇੱਦਾਂ ਖੇਮਕਰਨ ਵਾਲੀ ਸਾਈਡ ਅਸੀਂ ਗਏ ਹਾਂ ਅਤੇ ਉੱਥੇ ਰੁਕ ਗਿਆ ਅਤੇ ਮੈਂ ਵਾਪਸ ਆ ਗਿਆ।
ਇੱਦਾਂ ਲੱਗਦਾ ਕਿ ਜਿਵੇਂ Pakistan ਤੇ ਇਲਜ਼ਾਮ ਲੱਗਦੇ ਨੇ ਜਾਂ ਇਹ ਦਾਅਵਾ ਹੁੰਦਾ ਕਿ Pakistan ਤੋਂ ਨਸ਼ਾ ਆਉਂਦਾ, ਉਹ ਹੋ ਸਕਦਾ ਕਿ ਨਸ਼ਾ ਲੈਣ ਗਿਆ ਹੋਵੇ।
ਇਹੀ ਕਿਹਾ ਵੀ ਹੈਗਾ ਆ ਤੇ ਹੁਣ ਮੇਰਾ ਬੱਚਾ ਲਿਆਉਣਾ ਚਾਹੀਦਾ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਅਸੀਂ ਤੇ ਇਹੀ ਆਨੇ, ਸਾਨੂੰ ਬੱਚਾ ਦੇ ਦਿਓ, ਲਿਆ ਕੇ ਉੱਧਰੋਂ ਦੇ ਦਿਓ। ਅਸੀਂ ਤੇ ਲਿਆਉਣ ਜੋਗੇ ਨਹੀਂ, ਗਰੀਬ ਲੋਕ ਆ, ਅਸੀਂ ਕਿੱਥੋਂ ਲੈ ਆਵਾਂਗੇ ਉੱਥੇ ਜਾ ਕੇ। ਸ਼ੇਰ ਸੀ ਮੇਰਾ ਪੁੱਤ, ਇੱਦਾਂ ਦੀ ਕੋਈ ਗੱਲ ਨਹੀਂ ਸੀ ਉਹਦੇ ਵਿੱਚ ਆ, ਬਸ ਨਸ਼ਿਆਂ ਨੇ ਲੈ ਲਿਆ ਮੇਰਾ ਪੁੱਤ।
ਅਤੇ ਉਹਨਾਂ ਨੇ ਬੱਚਿਆਂ ਦੇ ਨਾਲ ਖਾਣਾ ਪੀਣਾ ਅਤੇ ਮੈਂ ਕਹਿਣਾ ਯਾਰ ਸਮਾਨ ਬੜਾ ਮਹਿੰਗਾ ਦੀਪ, ਉਹਨੇ ਕਹਿਣਾ ਡੈਡੀ ਆਪਣੇ ਘਰੋਂ ਕੋਈ ਮਾੜੀ ਚੀਜ਼ ਥੋੜ੍ਹਾ ਖਾ ਕੇ ਜਾਂਦਾ, ਚੰਗੀ ਚੀਜ਼ ਖਾ ਕੇ ਜਾਂਦਾ ਅਤੇ ਆਪਾਂ ਨੂੰ ਕੋਈ ਪਿੰਡ ਦਾ ਬੰਦਾ ਮਾੜਾ ਥੋੜ੍ਹਾ ਕਰੂ ਮੇਰੇ ਬੱਚੇ ਨੂੰ ਮਾੜਾ ਖਵਾਇਆ।
ਨਹੀਂ ਵੀ ਕਿੱਦਾਂ ਪਹੁੰਚ ਗਿਆ, ਕਿੱਦਾਂ ਰੁਲਿਆ ਹੋਊਗਾ, ਕੋਈ ਰੋਟੀ ਮਿਲੀ ਹੈ ਕਿ ਨਹੀਂ ਮਿਲੀ ਉਹਨੂੰ। ਕਦੋਂ ਘਰੇ ਮੇਰੇ ਬਹੁਤ ਔਖੇ ਦਿਨ ਲੰਘਦੇ।
ਪੰਜਾਬ ਦੇ ਸ਼ਾਹਕੋਟ ਦਾ ਇੱਕ ਨੌਜਵਾਨ ਭਾਰਤ Pakistan ਬਾਰਡਰ ਟੱਪ ਗਿਆ ਔਰ Pakistan ਦੇ ਵਿੱਚ ਚਲਾ ਗਿਆ ਔਰ Pakistan ਦੀ ਫੌਜ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਜਦੋਂ ਮਾਪਿਆਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਘਰ ਦੇ ਵਿੱਚ ਸੋਗ ਦੇ ਵਿੱਚੋਂ ਡੁੱਬ ਚੁੱਕੇ ਨੇ। ਔਰ ਇਸ ਵੇਲੇ ਸੱਜੇ ਹੱਥ ਉਹਨਾਂ ਦੇ ਪਿਤਾ Sharandeep ਦੇ ਸਤਨਾਮ ਸਿੰਘ ਨੇ ਔਰ ਮੇਰੇ ਖੱਬੇ ਹੱਥ ਉਹਨਾਂ ਦੇ ਮਾਤਾ ਜੀ ਨੇ। ਤੁਹਾਨੂੰ ਸਭ ਤੋਂ ਪਹਿਲਾਂ ਕਿਵੇਂ ਪਤਾ ਲੱਗਿਆ ਕਿ ਸਾਡਾ ਪੁੱਤ ਬਾਰਡਰ ਟੱਪ ਗਿਆ?
ਮੈਨੂੰ ਜੀ 21 ਤਰੀਕ ਨੂੰ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ, ਰਿਸ਼ਤੇਦਾਰਾਂ ਦੇ ਫੋਨ ਵਗੈਰਾ ਆਏ ਵੀ ਉਹਦੀ ਅਖਬਾਰ ਦੇ ਵਿੱਚ ਜਾਂ ਸੋਸ਼ਲ ਮੀਡੀਆ 'ਤੇ ਫੋਟੋ ਵਾਇਰਲ ਹੋਈ ਆ, ਉਹ ਪਾਕਿਸਤਾਨ ਰੇਂਜਰਾਂ ਨੇ ਫੜਿਆ ਹੋਇਆ। ਹਾਂਜੀ।
ਅੱਛਾ, ਜਦੋਂ ਤੁਸੀਂ ਉਹਨਾਂ ਦੀ ਫੋਟੋ ਦੇਖੀ ਤਾਂ ਇੱਕਦਮ ਹੌਲ ਤਾਂ ਪੈ ਹੀ ਜਾਂਦਾ ਨਾ ਕਿ ਸਾਡਾ ਪੁੱਤ Pakistan ਕਿਵੇਂ ਪਹੁੰਚ ਗਿਆ ਔਰ ਕਿੰਨਾ ਪੜ੍ਹਿਆ ਹੋਇਆ ਸੀ, ਔਰ ਤੁਸੀਂ ਜਿਵੇਂ ਪਹਿਲਾਂ ਦੱਸਿਆ ਕਿ ਮਾੜੀ ਸੰਗਤ ਵਿੱਚ ਚਲਾ ਗਿਆ, ਉਸ ਤੋਂ ਬਾਅਦ ਕੀ ਹੋਇਆ?
ਉਹ ਪੜ੍ਹਿਆ ਤਾਂ 10 ਹੀ ਸੀ ਜੀ। ਉਹਦਾ ਜਾਣੀ ਪੜ੍ਹਾਈ ਵੱਲ ਧਿਆਨ ਨਹੀਂ ਸੀ, ਸਪੋਰਟਸ ਵੱਲ ਜ਼ਿਆਦਾ ਸੀ। ਉਹਦਾ ਕੋਈ ਭਲਵਾਨੀ ਕਰਦਾ ਸੀ, ਕੋਈ 10 ਸਾਲ 11 ਸਾਲ ਦਾ ਸੀ, ਇੱਥੋਂ ਸ਼ਾਹਕੋਟ ਉਹ ਸਾਈਕਲ 'ਤੇ ਚਲੇ ਜਾਂਦਾ ਹੁੰਦਾ ਸੀ, ਤੁਰ ਕੇ ਵੀ ਚਲੇ ਜਾਂਦਾ ਸੀ।
ਭਲਵਾਨੀ ਕਰਦਾ ਸੀ।
ਉਹਨੇ ਮਿਹਨਤ ਬੜੀ ਕਰਦਾ ਸੀ ਅਤੇ ਆਹ ਪਿੱਛੇ 24 25
10ਵੀਂ ਤੋਂ ਬਾਅਦ ਪੜ੍ਹਾਈ ਛੱਡ ਦਿੱਤੀ, ਫਿਰ ਭਲਵਾਨੀ ਵੱਲ ਹੋ ਗਿਆ।
ਭਲਵਾਨੀ, ਫਿਰ ਉਹਦਾ ਧਿਆਨ ਹੀ ਭਲਵਾਨੀ ਵੱਲ ਸੀ ਅਤੇ ਧਿਆਨ ਹੀ ਉਹਦਾ ਭਲਵਾਨੀ ਵੱਲ ਸੀਗਾ ਵੀ ਕੁਛ ਜ਼ਿੰਦਗੀ 'ਚ ਬਣਨਾ। ਅਤੇ ਉਹਦੇ ਵਿੱਚ ਆਹ ਥੋੜ੍ਹਾ ਜਿਹਾ ਪਿੰਡਾਂ ਦੇ ਵਿੱਚ ਸਾਡੇ ਹੋ ਗਿਆ, ਪਿੰਡ ਦੇ ਮੁੰਡੇ ਸੀਗੇ, ਉਹ ਹਜੇ ਤੱਕ ਵੈਸੇ ਪੀਓ ਚੱਲ ਰਿਹਾ, ਫੜੇ ਵੀ ਨਹੀਂ ਪੁਲਿਸ ਨੇ। ਉਹਨਾਂ ਨੇ ਉਹਤੇ 2024 ਦੇ ਵਿੱਚ ਇੱਥੇ ਪਿੰਡ ਲੜਾਈ ਹੋਈ ਸੀ ਜਗਰਾਤੇ ਦੇ ਵਿੱਚ, ਵਾਹਵਾ ਸੱਟਾਂ ਕਿਰਪਾਨਾਂ ਕਿਰਪੂਨਾਂ ਨਾਲ ਵਾਹਵਾ ਸੱਟਾਂ ਮਾਰੀਆਂ, ਵੱਢ ਵੁੱਢ ਦਿੱਤਾ ਸੀ ਮੁੰਡਿਆਂ ਦੇ ਵਿੱਚ।
ਮੁੰਡਿਆਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਹੋਈ।
ਹਾਂਜੀ, ਅਤੇ ਉਹਦੇ ਵਿੱਚੋਂ 3 ਬੱਚੇ ਹਜੇ ਬੰਦੇ ਗ੍ਰਿਫਤਾਰ ਨਹੀਂ ਕੀਤੇ, ਬਾਕੀ 3 ਫੜੇ ਗਏ, ਜ਼ਮਾਨਤਾਂ 'ਤੇ ਆ ਗਏ।
ਠੀਕ ਹੈ।
ਉਸ ਤੋਂ ਬਾਅਦ ਹੁਣ ਆਹ ਥੋੜ੍ਹੇ ਦਿਨ ਪਹਿਲਾਂ, 3 ਕੁ ਮਹੀਨੇ ਪਹਿਲਾਂ ਇਹਦਾ ਗੁੱਟ ਵੱਢਿਆ ਗਿਆ, ਕਾਫੀ 70% ਵੱਢਿਆ ਗਿਆ ਸੀ।
ਉਹ ਕਿਵੇਂ ਕਿਵੇਂ ਵੱਢੇ ਗਏ ਸੀ?
ਉਹ ਵੀ ਇੱਥੇ ਸ਼ਾਹਕੋਟ ਇੱਕ ਪਰਦੇਸੀ ਬੰਦੇ ਸੀਗੇ ਵਿਚਾਰੇ, ਉਹਨਾਂ ਨਾਲ ਕੋਈ ਬੱਚੇ ਮੁੰਡੇ ਝਗੜਾ ਕਰਦੇ ਸੀ, ਇਹ ਵਿੱਚ ਛਡਾਉਣ ਚਲਾ ਗਿਆ।
ਅੱਛਾ।
ਇਹ ਛਡਾਉਣ ਚਲਾ ਗਿਆ ਵਾ ਅਤੇ ਉਹ ਛਡਾਉਂਦਿਆਂ ਛਡਾਉਂਦਿਆਂ ਉਹ ਇਹਦੇ ਗਲ ਪੈ ਗਏ। ਉਦੋਂ ਤਾਂ ਕੋਈ ਗੱਲ ਨਹੀਂ ਹੋਈ ਅਤੇ ਉਹ 4-5 ਦਿਨ ਬਾਅਦ ਇਹ ਜਿੰਮ ਲਾ ਕੇ ਆ ਰਿਹਾ ਸੀ ਵਾਪਸ, ਅਤੇ ਉੱਥੇ ਇੱਕ ਨਾ ਬੇਕਰੀ ਦੁਕਾਨ ਤੋਂ ਡਾਇਟ ਵਗੈਰਾ ਲੈਂਦਾ ਹੁੰਦਾ ਹੈ। ਉੱਥੇ ਇਹ ਬੇਕਰੀ ਦੁਕਾਨ 'ਤੇ ਰੁਕਿਆ, ਉਹ 7-8 ਜਣੇ ਖੜ੍ਹੇ ਸੀ। ਉਹਨਾਂ ਨੇ ਇਹਨੂੰ ਉੱਥੇ ਹਥਿਆਰ ਉਹਨਾਂ ਕੋਲ ਸੀਗਾ, ਦਾਤਰ ਸੀ, ਉਹਨਾਂ ਨੇ ਇਹਨੂੰ ਕੁੱਟਿਆ ਅਤੇ ਨਾਲੇ ਇਹਦੇ ਦਾਤਰ ਮਾਰਿਆ ਦਾ ਕੋਈ 70% ਕੁ ਗੁੱਟ ਵੱਢਿਆ ਗਿਆ ਸੀ ਉੱਥੇ।
ਅੱਛਾ।
ਗੁੱਟ ਵੱਢਣ ਨਾਲ ਬਾਅਦ ਦੇ ਵਿੱਚ ਇਹ ਫਿਰ ਬਾਅਦ 'ਚ ਡਿਪਰੈਸ਼ਨ ਜਿਹੇ 'ਚ ਰਹਿਣ ਲੱਗ ਪਿਆ, ਨਸ਼ਾ ਪੱਤਾ ਕਰਨ ਲੱਗ ਪਿਆ ਥੋੜ੍ਹਾ ਬਹੁਤਾ, ਅਤੇ ਇੱਦਾਂ ਹੀ ਬਸ ਘਰੇ ਵੀ ਇੱਥੇ ਨਸ਼ੇ 'ਚ ਹੀ ਬਾਹਲਾ ਰਹਿੰਦਾ ਹੁੰਦਾ ਸੀ ਜੀ।
ਦੋਸਤ ਮਿੱਤਰ ਕੌਣ ਸੀ ਉਹਦੇ? ਪਿੰਡ ਦੇ ਸੀ ਜਾਂ ਬਾਹਰੋਂ ਆਉਂਦੇ ਸੀਗੇ ਲੋਕ? ਜਾਂ ਦੋਸਤ ਮਿੱਤਰ ਆਪਾਂ ਕਹਿ ਦਿੰਦੇ ਹਾਂ ਮਾੜੀ ਸੰਗਤ ਕਰਕੇ ਸਾਡਾ ਪੁੱਤ ਵਿਗੜ ਗਿਆ ਔਰ ਚਲਾ ਗਿਆ, ਕੌਣ ਉਹਨਾਂ ਦਾ ਯਾਰ ਮਿੱਤਰ ਸੀਗਾ? ਔਰ ਲਾਸਟ ਵਾਰ ਤੁਹਾਡੀ ਬੋਲਚਾਲ ਜਾਂ ਮੁਲਾਕਾਤ ਕਦੋਂ ਹੋਈ?
ਲਾਸਟ ਵਾਰ ਤਾਂ 2 ਤਰੀਕ ਨੂੰ ਹੀ ਇਹ ਘਰੇ ਹੀ ਸੀਗਾ, 17 ਤਰੀਕ ਨੂੰ ਇਹ ਆਇਆ ਜੇਲ੍ਹ 'ਚੋਂ ਅਤੇ 17 ਤੋਂ 2 ਤੱਕ ਘਰੇ ਰਿਹਾ।
ਅੱਛਾ।
ਇਹਦੀ ਜ਼ਿਆਦਾ ਜੀ ਮੈਂ ਇੱਥੋਂ ਤੱਕ ਮੈਂ ਕਹਿ ਸਕਦਾ ਵੀ ਜਿਹੜੀ ਇਹਦੀ ਜਾਣ ਪਛਾਣ ਸੀ ਸਾਰੇ ਇਹਦੀ ਗੈਂਗ ਸੀ, ਜਿਵੇਂ ਆਪਾਂ ਕਹਿੰਦੇ ਨਸ਼ੇ ਪੱਤੇ ਵਾਲੇ ਨਹੀਂ ਸੀ, ਕੋਈ ਚੰਗੇ ਬੰਦੇ ਨਾਲ ਜਾਂ ਕਿਸੇ ਕੋਈ ਪਿੰਡ ਦੇ ਸੀ, ਕੋਈ ਲਾਗਲੇ ਪਿੰਡ ਦੇ ਸੀ।
ਅੱਛਾ। ਉਹ ਸਾਰੇ ਤੁਹਾਡੇ ਪਿੰਡ ਦੇ ਸੀ ਜਾਂ ਬਾਹਰਲੇ ਸੀ?
ਜ਼ਿਆਦਾਤਰ ਇਹਦਾ ਮੈਂ ਦੇਖਿਆ ਵੀ ਸ਼ਹਿਰ ਵੀ ਫਿਰਦਾ ਦੇਖਿਆ, ਤੁਰਿਆ ਫਿਰਦਾ, ਇਹਦਾ ਜਾਣੀ ਨਸ਼ੇ ਪੱਤੇ ਵਾਲਿਆਂ ਨਹੀਂ ਬਾਹਲਾ ਸੀਗਾ ਖਾਣ।
ਇਹ ਜਦੋਂ ਭਲਵਾਨੀ ਕਰਦਾ ਸੀ ਉਦੋਂ ਮਾੜੀ ਸੰਗਤ ਵਿੱਚ ਆਇਆ ਜਾਂ ਇੱਥੇ ਬਾਹਰੇ ਆ ਕੇ ਰਲ ਜਾਂਦਾ ਸੀ?
ਇੱਦਾਂ ਹੀ ਜਦੋਂ ਭਲਵਾਨੀ, ਜਦੋਂ ਇਹਦੇ ਸੱਟ ਲੱਗੀ ਉਸ ਤੋਂ ਬਾਅਦ ਇਹ ਆਇਆ ਜੀ।
ਅੱਛਾ, ਭਲਵਾਨੀ ਕਰਦੇ ਕਰਦੇ ਇਹ ਸਾਰਾ ਕੁਝ ਹੋਇਆ।
ਸੱਟ ਲੱਗਣ, ਹਾਂ, ਜਦੋਂ ਸੱਟ ਲੱਗ ਗਈ ਨਾ, ਸੱਟ ਲੱਗਣ ਤੋਂ ਬਾਅਦ ਇਹ ਮਾੜੀ ਸੰਗਤ 'ਚ ਆਇਆ, ਉਸ ਤੋਂ ਪਹਿਲਾਂ ਇਹਦੀ ਸੰਗਤ ਮਾੜੀ ਨਹੀਂ ਸੀ। ਹਾਂਜੀ।
ਉਸ ਤੋਂ ਬਾਅਦ ਜਦੋਂ ਪਤਾ ਲੱਗਾ ਕਿ ਸਾਡਾ ਪੁੱਤ Pakistan pahunch gaya, ਘਰ ਮੁਲਾਜ਼ਮ ਆਏ, ਕੌਣ ਆਇਆ ਸੀ?
ਨਹੀਂ ਜੀ, ਮੁਲਾਜ਼ਮਾਂ ਨਾਲ ਮੇਰੀ ਗੱਲ ਹੋਈ ਸੀ ਫੋਨ 'ਤੇ ਜੀ। ਮੁਲਾਜ਼ਮਾਂ ਨਾਲ ਮੇਰੇ ਨਿੱਤ ਰਾਬਤਾ ਹੁੰਦਾ ਸੀ, ਕਿਉਂਕਿ ਬੱਚਾ ਮੇਰਾ ਗੁੰਮ ਸੀ ਘਰੋਂ, ਅਤੇ ਉਹ ਮੈਨੂੰ ਫੋਨ ਕਰਕੇ ਪੁੱਛਦੇ ਸੀ ਕੁਛ ਪਤਾ ਲੱਗਿਆ।
ਤੇ ਜੋ ਮੈਨੂੰ ਅਪਡੇਟ ਮਿਲਦੀ ਸੀਗੀ, ਜਾਣੀ ਮੈਨੂੰ ਪਤਾ ਤਾਂ ਲੱਗਦਾ ਨਹੀਂ ਸੀ ਕੁਛ ਕੀ ਹੈ, ਤੇ ਮੈਂ ਉਹਨਾਂ ਨੂੰ ਪੁੱਛਦਾ ਰਹਿੰਦਾ ਸੀਗਾ ਵੀ ਤੁਸੀਂ ਪਤਾ ਕਰੋ, ਤੇ ਉਹ ਵੀ ਮੇਰੇ ਨਾਲ ਸਹਿਯੋਗ ਕਰਦੇ ਸੀ। ਮੈਂ ਵੀ ਉਹਨਾਂ ਨਾਲ ਜੋ ਮੈਨੂੰ ਪੁੱਛਦੇ ਸੀ ਵੀ ਅੱਜ ਕੁਛ ਪਤਾ ਲੱਗਾ, ਜਿਵੇਂ ਉਹਨਾਂ ਨੂੰ ਕੁਛ ਲੱਗਦਾ ਸੀ, ਉਹ ਮੇਰੇ ਤੋਂ ਜਾਂਚ ਦਾ ਵਿਸ਼ਾ ਸੀ, ਜੋ ਮੈਨੂੰ ਪੁੱਛਦੇ ਮੈਂ ਦੱਸ ਦਿੰਦਾ ਸੀ ਉਹਨਾਂ ਨੂੰ।
ਅੱਛਾ, ਜਿਵੇਂ Pakistan pahunch gaya, ਤੁਹਾਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਸਾਰਾ ਕੁਝ ਪਤਾ ਲੱਗਾ, ਔਰ ਜਦੋਂ ਪਹਿਲੀ ਵਾਰ ਤੁਸੀਂ ਨੇ ਫੋਟੋ ਦੇਖੀ, ਘਰ ਦੇ ਵਿੱਚ ਕੀ ਮਾਹੌਲ ਸੀਗਾ ਜਦੋਂ ਦੱਸਿਆ ਵੀ ਆਹ ਕੁਝ ਹੋ ਗਿਆ?
ਨਹੀਂ ਜੀ, ਸਾਨੂੰ ਤਾਂ ਯਕੀਨ ਨਹੀਂ ਸੀ ਹੋਇਆ ਵੀ ਸਾਡਾ ਬੱਚਾ ਉੱਥੇ Pakistan ਪਹੁੰਚ ਗਿਆ, ਵੀ ਉਹ ਕਿਵੇਂ ਪਹੁੰਚ ਗਿਆ, ਕੀ ਹੋਇਆ, ਕਿਉਂਕਿ ਅਸੀਂ ਤਾਂ ਇਹ ਸਾਡੇ ਦਿਮਾਗ ਦੇ ਵਿੱਚ ਇਹ ਸੀ ਵੀ ਉਹ ਜਿਵੇਂ ਨਸ਼ੇ ਦੀ ਡੋਜ਼ ਵਗੈਰਾ ਲੈ ਕੇ ਉਹ ਹੋ ਸਕਦਾ ਵੀ ਕੋਈ ਅਣਸੁਖਾਵੀਂ ਘਟਨਾ ਵਾਪਰ ਗਈ ਹੋਵੇ, ਜਿਵੇਂ ਹੋ ਜਾਂਦਾ ਵੀ ਓਵਰਡੋਜ਼ ਨਾਲ ਮੌਤਾਂ ਹੁੰਦੀਆਂ ਨੇ, ਤਾਂ ਆਪਾਂ ਸੁਣਦੇ ਹਾਂ, ਤੇ ਸਾਡੇ ਦਿਮਾਗ ਦੇ ਵਿੱਚ ਇਹੋ ਚੀਜ਼ ਸੀ।
ਤੁਸੀਂ ਕਿਹਾ ਵੀ 2 ਤਰੀਕ ਤੋਂ ਘਰੋਂ ਚਲਾ ਗਿਆ ਸੀ, ਉਸ ਤੋਂ ਬਾਅਦ ਤੁਸੀਂ ਨੇ ਗੁੰਮਸ਼ੁਦਗੀ ਦੀ ਰਿਪੋਰਟ ਵਗੈਰਾ ਦਿਖਾਈ ਸਾਰਾ?
ਹਾਂ, ਜਿਹੜੇ ਮੁੰਡੇ ਨਾਲ ਗਿਆ ਸੀ, ਅਸੀਂ ਉਸੇ ਨਾਲ ਮਿਲਦੇ ਰਹੇ, ਉਹਨੂੰ ਪੁੱਛਦੇ ਰਹੇ। ਕੋਈ ਨਹੀਂ, 4-5 ਦਿਨ ਤਾਂ ਕੁਛ ਸੱਚ ਨਹੀਂ ਦੱਸਿਆ। ਫਿਰ ਸਾਡੇ ਦਬਾਅ ਪਾਉਣ ਦੇ ਜ਼ਿਆਦਾ ਅਸੀਂ ਕਿਹਾ ਤੇ ਉਹਨੇ ਸਾਨੂੰ ਦੱਸਿਆ ਵੀ ਮੈਂ ਇਹਨੂੰ ਉੱਥੇ, ਅਸੀਂ ਦੋਨੋਂ ਇਕੱਠੇ ਗਏ ਹਾਂ, ਇੱਦਾਂ ਖੇਮਕਰਨ ਵਾਲੀ ਸਾਈਡ ਅਸੀਂ ਗਏ ਹਾਂ ਤੇ ਉੱਥੇ ਰੁਕ ਗਿਆ ਤੇ ਮੈਂ ਵਾਪਸ ਆ ਗਿਆ।
ਸਾਡੇ ਨਾਲ ਮਾਤਾ ਜੀ ਨੇ। ਜਦੋਂ ਪਤਾ ਲੱਗਦਾ ਕਿ ਪੁੱਤ Pakistan ਪਹੁੰਚ ਗਿਆ ਔਰ ਉਹਦਾ ਯਾਰ ਮਿੱਤਰ ਉਹਨੂੰ ਛੱਡ ਕੇ ਆਇਆ ਉੱਥੇ, ਇੱਦਾਂ ਲੱਗਦਾ ਕਿ ਜਿਵੇਂ Pakistan ਤੇ ਇਲਜ਼ਾਮ ਲੱਗਦੇ ਨੇ ਜਾਂ ਇਹ ਦਾਅਵਾ ਹੁੰਦਾ ਕਿ Pakistan ਤੋਂ ਨਸ਼ਾ ਆਉਂਦਾ, ਉਹ ਹੋ ਸਕਦਾ ਕਿ ਨਸ਼ਾ ਲੈਣ ਗਿਆ ਹੋਵੇ ਉੱਥੇ?
ਨਹੀਂ ਜੀ, ਇੱਦਾਂ ਦੀ ਸਾਨੂੰ ਕੋਈ ਸੋਚ, ਇੱਦਾਂ ਦੀ ਨਹੀਂ ਸਾਨੂੰ ਕੋਈ ਵੀ ਸੋਚ। ਅਸੀਂ ਤਾਂ ਇਹ ਕਿਹਾ ਵੀ ਹੈਗਾ ਆ, ਇਹੀ ਕਿਹਾ ਵੀ ਹੈਗਾ ਆ, ਤੇ ਹੁਣ ਮੇਰਾ ਬੱਚਾ ਲਿਆਉਣਾ ਚਾਹੀਦਾ।
ਘਰ ਦੇ ਵਿੱਚ ਕਿਵੇਂ ਰਹਿੰਦਾ ਸੀ ਉਹ, ਲੜਦਾ ਝਗੜਦਾ ਸੀ? ਕਿਉਂਕਿ ਜੇਕਰ ਨਸ਼ੇ ਦੇ ਲਈ ਪੈਸੇ ਮੰਗਦਾ ਸੀ ਤਾਂ ਅਕਸਰ ਘਰ ਦੇ ਵਿੱਚ ਕਲੇਸ਼ ਹੁੰਦਾ।
ਹਾਂਜੀ, ਉਦਣ ਕੋਈ ਨਹੀਂ ਕਲੇਸ਼, ਜਿੱਦਣ ਗਿਆ ਆ ਉਦਣ ਉਹ ਰੱਜਿਆ ਸੀਗਾ।
ਕਿੰਨੇ ਪੈਸੇ ਮੰਗਦਾ ਸੀ ਘਰੋਂ?
ਘਰੋਂ 700-800।
ਡੇਲੀ ਦਾ?
ਨਹੀਂ, ਕਈ ਵਾਰ 300 ਵੀ ਲੈ ਲੈਂਦਾ ਹੁੰਦਾ ਸੀ।
ਅੱਛਾ।
ਹਾਂ, ਉਹਨੇ ਮੋਟਰਸਾਈਕਲ 'ਚ ਤੇਲ ਵੀ ਪਾਉਣਾ।
ਅੱਛਾ।
ਹਾਂ।
ਤੇ ਪੁੱਛਦੇ ਸੀ ਵੀ ਤੂੰ ਇਹ ਪੈਸਿਆਂ ਦਾ ਕਰਨਾ ਕੀ ਆ, ਜਾਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ?
ਕਹਿਣਾ ਮੈਂ ਜੂਸ ਪੀਣਾ।
ਅੱਛਾ।
ਜੂਸ ਪੀਣਾ, ਮੈਂ ਸ਼ਹਿਰ ਜਾਣਾ।
ਅੱਛਾ।
ਤੇ ਸਾਨੂੰ ਲੱਗ ਜਾਂਦਾ ਸੀ ਪਤਾ ਵੀ ਅੱਜ ਇਹਦੀਆਂ ਨਾ ਅੱਖਾਂ ਲਾ ਲਿਆ।
ਤੁਸੀਂ ਕਦੇ ਸਮਝਾਉਣ ਦੀ ਬਿਠਾ ਕੇ ਕੋਸ਼ਿਸ਼ ਕੀਤੀ ਵੀ ਪੁੱਤ ਇਹ?
ਉਹਦਾ ਦਿਮਾਗ ਹੀ ਨਹੀਂ ਸੀ ਕੰਮ ਕਰਦਾ।
ਅੱਛਾ।
ਹਾਂ, ਇਹੋ ਜਿਹੇ ਹੱਥ ਤੋਂ ਸੀਗਾ ਦੁਖੀ।
ਹਰਕਤਾਂ ਕਰਨ ਲੱਗ ਗਿਆ ਸੀਗਾ ਜਿਵੇਂ ਨਸ਼ਾ ਨਹੀਂ ਮਿਲਦਾ ਤਾਂ ਤੋੜ ਲੱਗ ਜਾਂਦੀ ਹੈ ਨਾ।
ਹਾਂਜੀ। ਹਾਂਜੀ, ਇਦਾਂ ਹੀ ਸੀ।
ਅੱਛਾ, ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਹਾਂ।
ਹਾਲਾਂਕਿ ਗ੍ਰਹਿ ਮੰਤਰਾਲੇ ਦੇ ਕੋਲੇ ਪੂਰਾ ਮਸਲਾ ਉਹਨਾਂ ਦੇ ਧਿਆਨ ਦੇ ਵਿੱਚ ਆ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਅਸੀਂ ਤੇ ਇਹੀ ਆਨੇ, ਸਾਨੂੰ ਬੱਚਾ ਦੇ ਦਿਓ, ਲਿਆ ਕੇ ਉਧਰੋਂ ਦੇ ਦਿਓ। ਅਸੀਂ ਤੇ ਲਿਆਉਣ ਜੋਗੇ ਨਹੀਂ, ਗਰੀਬ ਲੋਕ ਆ, ਅਸੀਂ ਕਿੱਥੋਂ ਲੈ ਆਵਾਂਗੇ ਉੱਥੇ ਜਾ ਕੇ?
ਦੇਖੋ, ਪਰਿਵਾਰ ਦੇ ਲਈ, ਮਾਪਿਆਂ ਦੇ ਲਈ ਬਹੁਤ ਔਖਾ ਹੋ ਜਾਂਦਾ, ਮਾਂ ਦੇ ਲਈ ਬਹੁਤ ਔਖਾ ਹੋ ਜਾਂਦਾ ਜਿਹਨੇ ਪਾਲਿਆ ਹੋਵੇ, ਸਾਰਾ ਕੁਝ ਕੀਤਾ ਹੋਵੇ।
ਬਹੁਤ ਔਖਾ। ਹਾਂਜੀ ਹਾਂਜੀ, ਬਹੁਤ ਔਖਾ ਲੱਗਦਾ ਸਾਨੂੰ ਬੱਚਾ।
ਤੁਹਾਨੂੰ ਲੱਗਦਾ ਕਿ ਮਾੜੀ ਸੰਗਤ ਦੀ ਭੇਟ ਚੜ ਗਿਆ, ਜੇ ਨਸ਼ਿਆਂ ਦੇ ਵਿੱਚ ਨਾ ਪੈਂਦਾ ਤਾਂ ਪੁੱਤ ਚੰਗਾ ਭਲਾ ਸੀ?
ਚੰਗਾ ਭਲਾ ਸੀ, ਸ਼ੇਰ ਸੀਗਾ, ਸ਼ੇਰ ਸੀ ਮੇਰਾ ਪੁੱਤ, ਇਦਾਂ ਦੀ ਕੋਈ ਗੱਲ ਨਹੀਂ ਸੀ ਉਹਦੇ ਵਿੱਚ ਆ, ਬਸ ਨਸ਼ਿਆਂ ਨੇ ਲੈ ਲਿਆ ਮੇਰਾ ਪੁੱਤ।
ਜਦੋਂ ਭਲਵਾਨੀ ਕਰਦਾ ਸੀ ਉਦੋਂ ਚੰਗਾ ਖਾਂਦਾ ਪੀਂਦਾ ਸੀ ਸਾਰੀ ਡਾਈਟ ਵਗੈਰਾ?
ਹਾਂਜੀ ਹਾਂਜੀ, ਵਧੀਆ ਖਾਣਾ ਪੀਣਾ, ਕਹਿਣਾ ਮੈਂ ਜਿੰਮ ਲਾ ਕੇ ਆਇਆ ਮੰਮੀ, ਉੱਥੋਂ ਹੀ ਫੋਨ ਕਰ ਦੇਣਾ ਵੀ ਰੋਟੀ ਬਣਾ ਦੇ।
ਅੱਛਾ।
ਹਾਂ।
ਚਾਰ ਟਾਈਮ ਜਦੋਂ ਭਲਵਾਨੀ ਕਰਦਾ ਸੀ, ਅਸੀਂ ਇਹਦੀ ਡਾਇਟ ਹੀ ਨਹੀਂ ਸੀ ਪੂਰੀ ਕਰ ਸਕਦੇ।
ਅੱਛਾ।
ਇੰਨੀ ਡਾਇਟ ਸੀ ਇਹਦੀ, ਇੱਕ 250-300 ਗ੍ਰਾਮ ਰੋਜ਼ ਦੀ ਬਦਾਮ ਗਿਰੀ, ਜਿਹਦੇ ਵਿੱਚ ਕੋਈ ਅਸੀਂ ਯਕੀਨ ਕਰਕੇ ਜਾਣੋ ਇਹਦੇ 2000 ਰੁਪਈਆ ਡੇਲੀ ਦਾ ਖਰਚਾ ਸੀ, ਅਸੀਂ ਕਰਦੇ ਸੀ ਪੂਰਾ।
ਉਦੋਂ ਹੱਸ ਕੇ ਕਰਦੇ ਸੀ, ਪਰ ਜਦੋਂ ਨਸ਼ਿਆਂ ਲਈ ਮੰਗਦਾ ਸੀ ਤਾਂ ਰੋਣਾ ਤਾਂ ਆਉਂਦਾ ਹੋਊ ਉਹ ਚੀਜ਼।
ਅਸੀਂ ਜਦੋਂ ਜਦੋਂ ਕਰ ਖਾਂਦਾ ਸੀ ਨਾ, ਅਸੀਂ ਕਦੀ ਕਰਜ਼ੇ ਦੀ ਪਰਵਾਹ ਨਹੀਂ ਕੀਤੀ, ਕਿਉਂਕਿ ਸਾਨੂੰ ਪਤਾ ਸਾਡਾ ਬੱਚਾ ਕਿਸੇ ਚੰਗੇ ਕੰਮ ਲਈ। ਉਹਦੀ ਨੇਚਰ ਵੀ ਇਹੋ ਜਿਹਾ ਸੀ ਜੀ। ਜੇ ਮੈਂ ਇੱਥੇ ਘਰੇ ਸਮਾਨ ਲਿਆ ਕੇ ਦਿੱਤਾ ਕੋਈ 5-10 ਹਜ਼ਾਰ ਦਾ, ਪਿੰਡ ਦੇ ਬੱਚੇ, ਉਹਦੀ ਯਾਰੀ ਦੋਸਤੀ ਛੋਟੇ ਛੋਟੇ ਬੱਚਿਆਂ ਨਾਲ ਸੀ, ਤੇ ਜਦੋਂ ਉਹਨਾਂ ਨੇ ਬੱਚਿਆਂ ਨੇ ਆਉਣਾ ਤੇ ਉਹਨਾਂ ਨੇ ਬੱਚਿਆਂ ਦੇ ਨਾਲ ਖਾਣਾ ਪੀਣਾ, ਤੇ ਮੈਂ ਕਹਿਣਾ ਯਾਰ ਸਮਾਨ ਬੜਾ ਮਹਿੰਗਾ ਦੀਪ, ਉਹਨੇ ਕਹਿਣਾ ਡੈਡੀ ਆਪਣੇ ਘਰੋਂ ਕੋਈ ਮਾੜੀ ਚੀਜ਼ ਥੋੜ੍ਹਾ ਖਾ ਕੇ ਜਾਂਦਾ, ਚੰਗੀ ਚੀਜ਼ ਖਾ ਕੇ ਜਾਂਦਾ, ਤੇ ਆਪਾਂ ਨੂੰ ਕੋਈ ਪਿੰਡ ਦਾ ਬੰਦਾ ਮਾੜਾ ਥੋੜ੍ਹਾ ਕਰੂ, ਮੇਰੇ ਬੱਚੇ ਨੂੰ ਮਾੜਾ ਖਵਾਇਆ ਤੇ ਕੋਈ ਚੱਕਰ ਨਹੀਂ, ਆਪਾਂ ਦਾਨ ਪੁੰਨ ਵੀ ਗੁਰਦੁਆਰੇ 'ਚ ਇੱਦਾਂ ਕਰੀਦਾ ਹੀ ਆ, ਫਿਰ ਕੀ ਹੋਇਆ।
ਅੱਛਾ।
ਇੱਧਰ ਹੀ ਸੋਚ ਸੀ ਉਸ ਬੰਦੇ ਦੀ।
ਉਦੋਂ ਤੁਹਾਨੂੰ ਵੀ ਚਾਅ ਚੜ੍ਹਦਾ ਹੋਵੇ ਸਾਡਾ ਪੁੱਤ ਚੰਗੇ ਕੰਮ ਦੇ ਲਈ ਪੈਸੇ ਲੈ ਰਿਹਾ।
ਹਾਂ ਬਿਲਕੁਲ ਜੀ, ਆਹ ਹਿਸਾਬ ਨਾਲ ਆਹ ਸਾਲ 6 ਮਹੀਨਿਆਂ ਦੇ ਵਿੱਚ ਹੀ ਸਾਰਾ ਕੁਝ ਵਿਗੜਿਆ, ਨਹੀਂ ਤਾਂ ਬੱਚਾ ਸਾਡਾ ਹਾਂਜੀ ਠੀਕ ਸੀ।
ਜਾਣੀ ਕਿ ਠੀਕ ਸੀਗਾ ਉਹ। ਪਿੰਡ ਦੇ ਤੁਸੀਂ ਨਾਮ ਦਾ ਜ਼ਿਕਰ ਕੀਤਾ, ਮਨਦੀਪ ਸਿੰਘ ਦੇ ਨਾਲ ਯਾਰੀ ਦੋਸਤੀ ਸੀ?
ਹਾਂ, ਯਾਰੀ ਦੋਸਤੀ ਸੀਗੀ ਜੀ। ਹੁਣ ਮੈਂ ਸੱਚ ਦੱਸਾਂ ਜੇ ਹੁਣ ਜਿਹੜੀ ਇਹ ਜਿੰਨੇ ਕਿ ਜਦੋਂ ਕਦੇ ਨਸ਼ਿਆਂ 'ਚ ਪੈ ਗਿਆ ਸੀ, ਕਿਸੇ ਨਸ਼ਿਆਂ ਵਾਲੇ ਨਾਲ ਹੀ ਬਾਹਲਾ ਬਹਿਣ ਉੱਠਣ ਸੀਗਾ ਕੋਈ। ਜੇ ਕਹੀਏ ਕਿਸੇ ਚੰਗੇ ਬੰਦੇ ਨਾਲ ਜਾਂ ਕਿਵੇਂ ਵੀ, ਜਿੰਨਾ ਕੁ ਬਹਿਣ ਉੱਠਣ ਨਸ਼ੇੜੀਆਂ ਨਾਲ ਹੀ ਸੀ, ਜ਼ਿਆਦਾ ਨਸ਼ੇ ਖਾਂਦੇ ਸੀ, ਉਹਨਾਂ ਉਨੀ ਕੁ ਸੰਗਤ ਸੀ ਉਹਦੀ ਜੀ।
ਜਦੋਂ ਤੁਹਾਨੂੰ ਪਤਾ ਲੱਗਦਾ ਕਿ ਨਸ਼ੇ ਦੇ ਵਿੱਚ ਪੁੱਤ ਸਾਡਾ ਚਲਾ ਗਿਆ, ਤੁਸੀਂ ਬਿਠਾ ਕੇ ਕਦੇ ਸਮਝਾਇਆ ਉਹਨੂੰ ਕਿ ਯਾਰ ਇਹ ਚੰਗੀ ਗੱਲ ਨਹੀਂ ਹੈਗੀ, ਤੂੰ ਪੈਸੇ ਲੈ ਜਾ ਤਾਂ ਆਪਣੀ ਸਿਹਤ ਵੱਲ ਧਿਆਨ ਦੇ, ਪਰ ਇਸ ਲਈ ਸਾਡੇ ਕੋਲ ਪੈਸੇ ਨਹੀਂ?
ਬਹੁਤ ਵਾਰੀ ਸਮਝਾਇਆ ਜੀ। ਮੈਂ ਤਾਂ ਉਹਨੂੰ ਇੱਕ ਸੈਂਟਰ ਵੀ ਕਟਾਇਆ 2024 ਦੇ ਵਿੱਚ। ਇਹਦੇ ਪਹਿਲਾਂ ਨਸ਼ਾ ਛਡਾਊ ਕੇਂਦਰ ਪ੍ਰਾਈਵੇਟ ਸੀ, ਉਹਦੇ ਵਿੱਚ ਅਸੀਂ ਉਹਨੂੰ ਰੱਖਿਆ 3 ਮਹੀਨੇ।
ਅੱਛਾ, ਨਸ਼ਾ ਛੁਡਾਊ ਕੇਂਦਰ ਦੇ ਵਿੱਚ। ਅੱਛਾ।
ਡਾਇਟ ਫੁੱਲ, ਇੱਥੋਂ ਲਾਗੇ ਬਾਜਵਾ ਕਲਾਂ ਸੀ, ਸਵੇਰ ਸ਼ਾਮ ਡਾਇਟ ਦੇ ਕੇ ਆਉਣੀ।
ਹੂੰ ਹੂੰ
ਬਹੁਤ ਵਧੀਆ ਹੋ ਗਿਆ ਸੀ। ਅਤੇ ਉਸ ਤੋਂ ਬਾਅਦ ਫਿਰ ਐਤਕੀ ਅਸੀਂ ਇਹ ਸਰਕਾਰੀ ਸੈਂਟਰ ਨੂਰਮਹਿਲ, ਉੱਥੇ ਵੀ ਰਿਹਾ। ਆਪਣੀ ਮਰਜ਼ੀ ਨੇ ਮੈਨੂੰ ਕਹਿੰਦਾ ਮੈਂ ਜਾਣਾ ਵੀ ਮੈਂ ਦਾਲ ਤੋਂ ਗਲੋਂ ਲਾਹੁਣਾ, ਅਤੇ ਉੱਥੇ ਵੀ ਰਿਹਾ 10 ਕੁ ਦਿਨ ਅਤੇ ਫਿਰ ਆ ਗਿਆ।
ਹੂੰ ਹੂੰ ਅੱਛਾ।
ਫਿਰ ਜਾ ਕੇ ਭਲਵਾਨੀ ਵੀ ਕਰਦਾ ਰਿਹਾ ਸੋਹਣੀ, ਪਰ ਜਿੱਦਣ ਇਹਦਾ ਗੁੱਟ 'ਚ ਵੱਢਿਆ ਗਿਆ, ਉਸ ਤੋਂ ਬਾਅਦ ਥੋੜ੍ਹਾ ਜਿਹਾ ਇਹ ਨਿਢਾਲ ਹੋ ਗਿਆ।
ਅੱਛਾ। ਹੂੰ।
ਗੁੱਟ ਵੱਢੇ ਤੋਂ ਬਾਅਦ ਥੋੜ੍ਹਾ ਜਿਹਾ ਨਾ ਡਿਪਰੈਸ਼ਨ 'ਤੇ ਚਲਾ ਗਿਆ।
ਕੀ ਹਰਕਤਾਂ ਕਰਦਾ ਸੀ ਮਾਰੂ ਘਰ ਦੇ ਵਿੱਚ ਡਿਪਰੈਸ਼ਨ ਦੇ ਵਿੱਚ, ਕਿਸ ਤਰੀਕੇ ਦਾ ਵਿਹਾਰ ਸੀ?
ਡਿਪਰੈਸ਼ਨ, ਵਿਹਾਰ ਖਿਝੀ ਜਾਣਾ, ਜਿਹੜੀ ਗੱਲ ਨੂੰ ਇੱਕ ਨੂੰ 10-10 ਵਾਰੀ ਦੁਹਰਾਈ ਜਾਣਾ, ਜਿਵੇਂ ਬੱਚੇ ਕਰਨ ਲੱਗ ਪੈਂਦੇ ਕਈ ਵਾਰੀ, ਉਵੇਂ ਕਰਦਾ ਹੁੰਦਾ ਸੀ।
ਅੱਛਾ। ਅੱਛਾ। ਮਤਲਬ ਮਾਨਸਿਕ ਤੌਰ ਤੇ ਉਹ ਸਹੀ ਨਹੀਂ ਸੀਗਾ
ਜੀ ਕਹਿ ਸਕਦੇ ਹਾਂ ਜੀ। ਸਾਨੂੰ ਤਾਂ ਲੱਗਦਾ ਸੀ ਕਿ ਜਿਵੇਂ ਇੱਕੋ ਗੱਲ ਨੂੰ 10-10 ਵਾਰੀ ਦੁਹਰਾਈ ਦੁਹਰਾਈ ਜਾਣਾ, ਅਤੇ ਜਿਵੇਂ ਜਿਹੜੀ ਗੱਲ ਫੜ ਲੈਣੀ ਉਹਦਾ ਖਹਿੜਾ ਨਹੀਂ ਛੱਡਣਾ ਜੀ, ਅਤੇ ਸਵੇਰ ਨੂੰ ਉਹਨੂੰ ਭੁੱਲ ਜਾਣੀ।
ਹੂੰ। ਅੱਛਾ।
ਹਾਂਜੀ।
ਮਾਤਾ ਜੀ, ਕਿਵੇਂ ਲੱਗਦਾ ਕਿ ਜਦੋਂ ਤੁਹਾਨੂੰ ਪਹਿਲੀ ਤਸਵੀਰ ਸਾਹਮਣੇ ਆਉਂਦੀ ਹੈ ਕਿ ਮੇਰਾ ਪੁੱਤ ਏਡੀ ਦੂਰ ਕਿਵੇਂ ਪਹੁੰਚ ਗਿਆ, ਹਨਾ, ਮੇਰਾ ਪੁੱਤ ਅੱਗੇ?
ਹਾਂਜੀ, ਏਦਾਂ ਹੀ ਕਹਿੰਦੀ ਵੀ ਕਿੱਦਾਂ ਪਹੁੰਚ ਗਿਆ, ਕਿੱਦਾਂ ਰੁਲਿਆ ਹੋਊਗਾ, ਕੋਈ ਰੋਟੀ ਮਿਲੀ ਹੈ ਕਿ ਨਹੀਂ ਮਿਲੀ ਉਹਨੂੰ।
ਹੂੰ ਹੂੰ ਹੂੰ। ਫਿਕਰ ਤਾਂ ਹੁੰਦਾ ਹੀ ਹੈ ਨਾ।
ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੀ ਹੁੰਦੀ ਸੀ, ਬਾਬਾ ਦੀਪ ਸਿੰਘ ਤੇਰੇ ਨਾਂ ਨੂੰ ਲਾਜਾਂ, ਮੇਰੇ ਪੁੱਤ ਨੂੰ ਭੁੱਖਾ ਨਾ ਰੱਖੀ, ਰੋਟੀ ਦਈ ਇਹਨੂੰ।
ਹੂੰ
ਕਿੱਥੋਂ ਲੀੜੇ ਪਾਊਗਾ, ਕੀ ਕਰੂਗਾ? ਬਸ ਏਦਾਂ ਹੀ ਰੋਂਦੀ ਫਿਰਦੀ ਹੁੰਦੀ ਸੀ ਮੈਂ।
ਹੋਰ ਕੌਣ ਆ ਘਰ ਦੇ ਵਿੱਚ?
ਇਹ ਮੇਰੀ ਬੇਟੀ ਆ ਛੋਟੀ ਦੋਨਾਂ ਵੀਰਾਂ ਤੋਂ।
ਅੱਛਾ, ਭਰਾ ਵੀ ਹੈ?
ਹਾਂਜੀ।
ਅੱਛਾ ਜੀ।
ਵੱਡਾ ਬੇਟਾ ਉਹ 8 ਸਾਲ ਹੋ ਗਏ ਉਹ ਵਿਦੇਸ਼ ਗਿਆ ਜੀ।
ਉਹਨਾਂ ਨੂੰ ਪਤਾ ਸੀ ਇਹ ਸਾਰੀਆਂ ਚੀਜ਼ਾਂ ਦਾ ਵੀ ਇਦਾਂ ਕਰਦਾ ਘਰ ਦੇ ਵਿੱਚ?
ਹਾਂਜੀ, ਦੇਖੋ ਜੀ, ਉਹ ਜਿੱਦਣ ਇਹ ਨਾ ਸਵੇਰ ਨੂੰ ਵੀ ਸਾਡੇ ਨਾਲ ਇਹ ਪੈਸੇ ਪੂਸੇ ਮੰਗਦਾ ਸੀ, ਉਹ ਕਹਿੰਦਾ ਮੇਰੇ ਕੋਲ ਹੈ ਨਹੀਂ ਪੈਸੇ, ਮੈਂ ਤੈਨੂੰ ਨਸ਼ੇ ਵਾਸਤੇ ਪੈਸਾ ਨਹੀਂ ਦੇ ਸਕਦਾ।
ਅੱਛਾ, ਉਹ ਬਾਹਰੋਂ ਭੇਜ ਦਿੰਦੇ ਤੁਹਾਨੂੰ ਪੈਸੇ।
ਹਾਂ, ਉਹ ਉੱਦਣ ਵੀ ਉਹ ਕਹਿੰਦਾ ਵੀ ਮੈਂ ਨਸ਼ੇ ਵਾਸਤੇ ਤੈਨੂੰ ਬਾਹਰਾ ਪੈਸਾ ਨਹੀਂ ਦੇ ਸਕਦਾ। ਚਲੋ ਉਹ ਮਾੜੀ ਮੋਟੀ ਹੋ ਜਾਂਦੀ ਸੀ, ਉਹਨੂੰ ਪਤਾ ਹੀ ਡੈਡੀ ਨੇ ਮੈਨੂੰ ਦੇ ਦੇਣੇ ਪੈਸੇ, ਤਾਂ ਮੈਂ ਦੇ ਹੀ ਦਿੰਦਾ ਸੀਗਾ। ਅਤੇ ਚਲੋ ਸਾਨੂੰ ਇਹ ਸੀ ਵੀ ਚੱਲ ਕਿਸੇ ਘਰੇ ਬੈਠਾ, ਇਹਨੂੰ ਗੁੱਟ 'ਤੇ ਸੱਟ ਲੱਗੀ, ਹੁਣ ਇਹਨੂੰ ਥੋੜ੍ਹੇ ਦਿਨ ਸੈਂਟਰ ਦੇ ਵਿੱਚ ਛੱਡ ਕੇ ਆਉਣੇ, ਉਹਦੀ ਥੈਰੇਪੀਆਂ ਕਰਵਾਉਣੀਆਂ ਸੀਗੀਆਂ, ਬਾਂਹ ਦਾ ਇਲਾਜ ਕਰਾਉਣਾ ਸੀ। ਅਤੇ ਸਾਡਾ ਵਿਚਾਰ ਸੀ ਵੀ ਇਸ ਤੋਂ ਬਾਅਦ ਇਹਨੂੰ ਕਿਤੇ 4-5 ਮਹੀਨੇ ਚੰਗੇ ਸੈਂਟਰ ਦੇ ਵਿੱਚ ਛੱਡਾਂਗੇ ਅਤੇ ਕੋਈ ਗੱਲ ਨਹੀਂ, ਇਹਦੀ ਹੱਥ ਠੀਕ ਹੋ ਜਾਊਗਾ, ਕੋਈ 6 ਮਹੀਨੇ ਇਹਨੂੰ ਸੈਂਟਰ ਦੇ ਵਿੱਚ ਛੱਡਾਂਗੇ ਅਤੇ ਉਹ ਆਉਂਦੇ ਨੇ ਜੀ, ਕੋਈ 100 ਚੋਂ 10% ਬੰਦੇ ਸੁਧਰ ਜਾਂਦੇ ਨੇ, ਕੋਈ ਚੱਕਰ ਨਹੀਂ ਜੀ।
ਅੱਛਾ, ਉਹ ਇੱਥੇ ਪੰਜਾਬ ਦੇ ਵਿੱਚ ਰਿਹਾ ਜਾਂ ਪਹਿਲਾਂ ਕਈ ਵਾਰ ਕਿਤੇ ਵਿਦੇਸ਼ ਦੇ ਵਿੱਚ ਜਾਂ ਗੇੜਾ ਲੱਗਿਆ ਹੋਵੇ ਉਹਨਾਂ ਨੂੰ, ਜਾਂ ਇੱਥੇ ਹੀ ਸੀਗਾ?
ਹਾਂ, ਨਹੀਂ ਜੀ, ਉਹ ਵਿਦੇਸ਼ ਦੇ ਵਿੱਚ ਗਿਆ ਸੀਗਾ, ਗਰੀਸ ਰਹਿ ਕੇ ਆਇਆ।
ਅੱਛਾ, ਕਿੰਨਾ ਸਮਾਂ?
ਗਰੀਸ ਰਿਹਾ ਸੀ ਉਹ 6 ਕੁ ਮਹੀਨੇ। ਉਹ ਗਿਆ ਸੀ 2000 ਪਹਿਲਾਂ 2021 'ਚ ਅਮਰੀਕਾ ਭੇਜਿਆ ਸੀ, ਉਦੋਂ ਇਹਦੇ ਪੈਸੇ ਏਜੰਟ ਨੇ ਮਾਰ ਲਏ ਸੀ, ਉਹ FIR ਦਰਜ ਆ ਏਜੰਟ 'ਤੇ।
ਅੱਛਾ।
ਅਤੇ ਉਸ ਤੋਂ ਬਾਅਦ ਵੀ ਇਹ ਥੋੜ੍ਹਾ ਜਿਹਾ ਖਿਝਣ ਲੱਗ ਪਿਆ, ਮੇਰੀ ਭਲਵਾਨੀ ਛੁੱਟ ਗਈ।
ਹਾਂ, ਕਈ ਵਾਰ ਐਦਾਂ ਹੁੰਦਾ ਕਿ ਪੈਸੇ ਸਾਡੇ ਖਰਾਬ ਹੋ ਗਏ, ਉਸ ਤੋਂ ਬਾਅਦ ਲੋਡ ਲੈਣ ਲੱਗ ਜਾਂਦੇ ਬੰਦਾ।
ਹਾਂਜੀ, ਲੋੜ। ਅਤੇ ਉਦੋਂ ਬਾਅਦ ਫਿਰ ਇਹਨੂੰ ਗਰੀਸ ਭੇਜਿਆ, ਗਰੀਸ ਵੀ 6 ਮਹੀਨੇ ਲਾਏ ਅਤੇ ਇਹਦੇ ਦਿਮਾਗ 'ਤੇ ਭਲਵਾਨੀ ਦਾ ਕੀੜਾ ਹੀ ਸੀਗਾ ਵੀ ਮੈਂ ਭਲਵਾਨੀ ਕਰਨੀ।
ਅੱਛਾ। ਅੱਛਾ।
ਉੱਥੇ ਕਹਿੰਦਾ ਯਾਰ ਮੈਂ ਡੈਡੀ ਇੱਥੇ ਮੈਂ ਤਾਂ ਭਲਵਾਨੀ ਕਰਨੀ ਆ, ਅਤੇ ਬੜਾ ਇਹਨੇ ਜਿੱਦ ਕੀਤੀ ਅਤੇ ਮੈਂ ਇਹਨੂੰ ਗਰੀਸ ਤੋਂ ਵਾਪਸ ਮੰਗਾ ਲਿਆ।
ਅੱਛਾ।
ਗਰੀਸ 'ਚ ਆ ਕੇ ਇਹਨੇ ਬਹੁਤ ਵਧੀਆ ਭਲਵਾਨੀ ਕੀਤੀ 1-1.5 ਸਾਲ। 2023 ਦੇ ਵਿੱਚ ਵਾਪਸ ਆਇਆ ਜਨਵਰੀ ਦੇ ਵਿੱਚ, ਅਤੇ 23 ਤੋਂ ਲੈ ਕੇ 24 ਤੱਕ ਇਹਨੇ 24 ਦੇ ਅੱਧ ਤੱਕ ਬਹੁਤ ਵਧੀਆ ਭਲਵਾਨੀ ਕੀਤੀ, ਬਹੁਤ ਸੋਹਣਾ ਘੁਲਿਆ।
ਹੂੰ ਹੂੰ
ਅਤੇ ਉਦੋਂ ਬਾਅਦ ਜਦੋਂ ਲੜਾਈ ਝਗੜਾ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਸਾਰਾ ਕੰਮ ਖਰਾਬ ਹੋ ਗਿਆ।
ਹੂੰ ਹੂੰ। ਜਦੋਂ ਪਤਾ ਲੱਗਾ ਕਿ ਉਹ ਬਾਹਰਲੇ ਮੁਲਕ ਚਲਾ ਗਿਆ, ਉਦੋਂ ਤੁਹਾਡੇ ਨਾਲ ਕਿਵੇਂ ਸੀਗਾ? ਉਦੋਂ ਵਧੀਆ ਹੱਸ ਖੇਡ ਕੇ ਸਾਰਾ ਕੀ ਗੱਲਾਂ ਕਰਦਾ ਸੀਗਾ ਉਦੋਂ?
ਬਹੁਤ ਬਹੁਤ ਸੋਹਣਾ ਸੀ ਉਦੋਂ, ਵਧੀਆ ਸੀ। ਹਾਂ, ਥੋੜਾ ਚਿਰ ਹੀ ਉੱਥੇ ਰਿਹਾ, ਕਹਿੰਦਾ ਮੰਮੀ ਨੇ ਔਖਾ ਕੰਮ, ਮੇਰੇ ਪੈਰ ਗਲ ਗਏ, ਮੇਰੇ ਹੱਥ ਗਲ ਗਏ, ਮੇਰੇ ਤੋਂ ਕਰੇਟ ਧਵਾਉਂਦੇ ਆ, ਇਹ ਨਹੀਂ ਮੈਂ ਧੋਣੇ, ਮੇਰੇ ਪੈਰ ਗਲ ਗਏ, ਫੋਟੋਆਂ ਖਿੱਚ ਕੇ ਪਾਤੀਆਂ।
ਅੱਛਾ। ਅੱਛਾ। ਹੂੰ। ਅੱਛਾ।
ਸਾਨੂੰ ਕਹਿੰਦਾ ਹੁੰਦਾ ਸੀ ਮੈਨੂੰ ਇੰਨਾ ਖਵਾਇਆ ਕਾਹਦੇ ਵਾਸਤੇ ਆ, ਮੈਂ ਜਿੰਨੇ ਜਿੰਨੇ ਤੁਸੀਂ ਮੇਰੇ 'ਤੇ ਇੱਥੇ ਪੈਸੇ ਲਾਏ ਆ, ਮੈਂ ਤਾਂ ਭਲਵਾਨੀ 'ਚ ਠੀਕ ਆ ਜੀ।
ਹੂੰ।
ਵਧੀਆ ਘੁਲਦਾ ਸੀ, ਰੁਪਈਆ 4-5 ਹਜ਼ਾਰ ਨੋਰਮਲ ਉਹਨੂੰ ਭਲਵਾਨੀ ਦਾ ਮਿਲ ਜਾਂਦਾ ਸੀ।
ਅੱਛਾ।
ਹਾਂਜੀ, ਡੇਲੀ 4-5 ਹਜ਼ਾਰ ਰੁਪਈਆ ਉਹਨੂੰ ਮਿਲ ਜਾਂਦਾ ਸੀ। ਉਹ ਆਪਣੀ ਡੇਟ ਜੋ ਕੇ ਪੈਸੇ ਕਮਾ ਲੈਂਦਾ ਸੀ ਅਤੇ ਕੋਈ 1000 2000 ਸਾਡੇ ਤੋਂ ਵੀ ਜੇ ਲੋੜ ਪੈਂਦੀ ਸੀ ਦੇ ਦਿੰਦਾ ਸੀ, ਕੋਈ ਚੱਕਰ ਨਹੀਂ।
ਹੂੰ। ਉਹਦਾ ਆਪ ਦਿਲਚਸਪੀ ਸੀ ਬਾਹਰ ਜਾਣ ਦੇ ਵਿੱਚ ਜਾਂ ਤੁਸੀਂ ਨੇ ਫੋਰਸ ਕੀਤਾ ਕਿ ਜਾ?
ਨਹੀਂ ਜੀ, ਦਿਲਚਸਪੀ ਨਹੀਂ ਸੀ ਉਹਦੀ, ਉਹਦੀ ਭਲਵਾਨੀ 'ਚ ਸੀ।
ਅੱਛਾ।
ਅਸੀਂ ਐਵੇਂ ਕਹੀਏ 2022 ਦੇ ਵਿੱਚ ਵੀ ਅਸੀਂ ਉਹਨੂੰ ਧੱਕੇ ਨਾਲ ਘੱਲਿਆ ਸੀ ਵੀ ਚਲੋ ਲੋਕ ਬਾਹਰ ਚੱਲ ਜਾਂਦੇ, ਇੱਥੇ ਭਲਵਾਨੀ 'ਚ ਕੀ ਹੈਗਾ।
ਅੱਛਾ, ਉਦੋਂ ਵੱਡਾ ਪੁੱਤਰ ਬਾਹਰ ਹੀ ਸੀ ਆਲਰੇਡੀ ਪਹਿਲਾਂ ਅਮਰੀਕਾ ਦੇ ਵਿੱਚ।
ਅਤੇ ਹਾਂਜੀ, ਅਮਰੀਕਾ ਸੀ। ਅਸੀਂ ਸੋਚਦੇ ਸੀ ਚੱਲ ਯਾਰ ਇਹ ਵੀ ਵਿਦੇਸ਼ ਸੈਟਲ ਹੋ ਜੇ ਜਾ ਕੇ, ਤੇ ਇਹਨੂੰ ਸੀਗਾ ਵੀ ਮੈਂ ਭਲਵਾਨੀ ਦੇ ਵਿੱਚ ਬਥੇਰਾ ਪੈਸਾ ਹੈ ਵੀ ਬਥੇਰਾ, ਤੁਹਾਨੂੰ ਪਤਾ ਹੀ ਭਲਵਾਨੀ 'ਚ ਪੈਸਾ ਸੋਹਣਾ ਬਣਦਾ, ਇਹ ਮਿਹਨਤ ਦੀ ਲੋੜ ਆ। ਮਿਹਨਤ ਪੱਖੋਂ ਇਹਨੂੰ ਕੋਈ ਗੁਰੇਜ਼ ਨਹੀਂ ਸੀ, ਮਿਹਨਤ ਪੱਖੋਂ।
ਬਸ ਕਹਿ ਸਕਦੇ ਹਾਂ ਕਿ ਮਾੜੀ ਸੰਗਤ ਕਰਕੇ ਆਹ ਚੀਜ਼ ਹੋ ਗਈ।
ਮਿਹਨਤ ਪੱਖੋਂ ਇਹਨੂੰ ਕੋਈ ਜੀ ਮਿਹਨਤ ਦਾ ਤਾਂ ਇੰਨਾ ਕਿ ਤੁਸੀਂ ਜਿੰਮਾਂ ਵਾਲਿਆਂ ਨੂੰ ਪੁੱਛ ਲਓ, ਜਿੰਨੇ ਮੁੰਡੇ ਜਿੰਮ ਦੇ ਆ ਉਹ ਸਾਰੇ ਦੱਸਦੇ, ਕਹਿੰਦੇ ਵੀ ਇਹਦੇ ਵਰਗਾ ਇਹਦੇ ਦਿਮਾਗ ਦੇ ਵਿੱਚ ਜੇ ਇਹਨੇ ਕੋਈ ਮਿਹਨਤ ਕਰਨੀ ਚਾਹੇ 8-8 ਘੰਟੇ ਕਰੀ ਜਾਵੇ ਜਿੰਮ 'ਚ, ਇਹਨੂੰ ਕੋਈ ਫਰਕ ਨਹੀਂ ਸੀ, ਨਹੀਂ ਥੱਕਦਾ ਨਹੀਂ ਸੀ ਜੀ।
ਥੱਕਦਾ ਨਹੀਂ। ਸੋ ਬੀਬੀ, ਹੁਣ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਸਾਰੇ ਤੁਹਾਨੂੰ ਦੇਖ ਰਹੇ ਆ ਸਾਡੇ ਚੈਨਲ ਦੇ ਥਰੂ, ਕੀ ਕਹਿਣਾ ਚਾਹੁੰਦੇ ਹੋ? ਇੱਕ ਮਾਂ ਦੇ ਲਈ ਬਹੁਤ ਔਖਾ ਸਮਾਂ ਹੁੰਦਾ, ਤੁਸੀਂ ਤੁਹਾਡਾ ਦੁੱਖ ਤੁਹਾਡਾ ਦੁੱਖ ਤੁਸੀਂ ਸਮਝ ਸਕਦੇ ਹੋ।
ਔਖੇ ਦਿਨ ਲੰਘਦੇ, ਔਖੇ ਦਿਨ ਲੰਘਦੇ ਆ। ਮੇਰਾ ਪੁੱਤ ਲਿਆ ਦੋ ਘਰੇ, ਮੇਰੇ ਬਹੁਤ ਔਖੇ ਦਿਨ ਲੰਘਦੇ।
ਲਾਸਟ ਵਾਰ ਜਦੋਂ ਘਰੋਂ ਗਿਆ ਸੀ, ਕੁਝ ਗੱਲਬਾਤ ਹੋਈ ਸੀ ਉਦੋਂ?
ਨਹੀਂ ਜੀ, ਸਾਨੂੰ ਤਾਂ ਮੂੰਹ ਵੀ ਨਹੀਂ ਦਿਖਾਇਆ।
ਅੱਛਾ।
ਬਸ ਉੱਥੇ ਬੈੱਡ ਤੇ ਬੈਠਾ ਤੇ ਇਹ ਤੂੜੀ ਛਾਨਣ ਲੱਗ ਗਿਆ, ਆਹੀ ਟਾਈਮ ਆ ਘੜੀ ਕਿੰਨਾ ਉਹਨਾਂ ਹੁਣ ਟਾਈਮ ਆ।
ਅੱਛਾ।
ਤੇ ਮੈਂ ਪਰੇ ਬਾਥਰੂਮ ਨੂੰ ਚਲੀ ਗਈ ਆ, ਕੱਪੜੇ ਭਿੱਜੇ ਪਏ ਸੀ ਉਹ ਧੋਣ ਲੱਗ ਗਈ ਤੇ ਪਤਾ ਨਹੀਂ ਲੱਗਾ ਕਦੋਂ ਚਲੇ ਗਿਆ। ਮੈਂ
ਫਿਰ ਉਸ ਤੋਂ ਬਾਅਦ ਤੁਸੀਂ ਪਤਾ ਕਰਨਾ ਚਾਹੇ ਕਿ ਸਾਡਾ ਪੁੱਤ ਘਰ ਨਹੀਂ ਆਇਆ ਰਾਤ?
ਮੈਂ ਇੱਕ ਘਰ ਨਹੀਂ ਆਇਆ। ਮੈਨੂੰ ਕਹਿੰਦੇ ਦੀਪ ਆਇਆ ਨਹੀਂ ਰਾਤ ਦਾ, ਵਾਹਵਾ ਖਣੀ ਕਿੰਨਾ ਟਾਈਮ ਸੀਗਾ। ਮੈਂ ਕਿਹਾ ਦੀਪ ਕਹਿੰਦਾ ਸੀ ਆਪਾਂ ਜਾਣਾ ਹੈ ਉਹਦੇ ਨੂੰ, ਉਹਨੂੰ ਵੀ ਅਸੀਂ ਦੀਪ, ਨਿੱਕਾ ਦੀਪ, ਮੈਂ ਆਪਦੇ ਪੁੱਤ ਨੂੰ ਕਹਿੰਦੀ, ਉਹ ਜਿਹੜਾ ਮੁੰਡਾ ਉਹਨੂੰ ਮੈਂ ਛੋਟਾ ਦੀਪ ਕਹਿੰਦੀ ਨਹੀਂ।
ਅੱਛਾ ਅੱਛਾ।
ਤੇ ਮੈਂ ਕਿਹਾ ਦੀਪ ਨੂੰ ਕਹਿੰਦਾ ਸੀ ਵੀ ਆਪਾਂ ਜਾਣਾ ਆ, ਤੇ ਮੈਂ ਕਿਹਾ ਚਲੇ ਗਏ। ਇਹਨਾਂ ਨੇ ਖਣੀ ਮਗਰ ਫੋਨ ਲਾਇਆ, ਉਹਨੇ ਹੁਣ ਤੁਹਾਨੂੰ ਦੱਸਿਆ ਵੀ ਇੱਥੇ ਆ, ਇੱਥੇ ਉੱਥੇ ਕਈ ਦਿਨ ਲੰਘਾਤੇ ਸਾਡੇ।
ਬਾਪੂ ਜੀ, ਲਾਸਟ ਸਵਾਲ, ਜਾਸੂਸੀ ਦਾ ਜ਼ਿਕਰ ਹੁੰਦਾ, ਕਹਿੰਦੇ Pakistan ਦੇ ਲਈ ਜਾਸੂਸੀ, ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਫੜੇ ਗਏ ਜੋ Pakistan ਦੇ ਵਿੱਚ ਗਏ ਹੋਏ ਸੀ, ਇਲਜ਼ਾਮ ਲੱਗੇ ਕਿ ਜਾਸੂਸੀ ਕਰਦੇ ਨੇ, ਕਿਤੇ ਇਦਾਂ ਦਾ ਸ਼ੱਕ ਤਾਂ ਨਹੀਂ ਹੈ ਮਨ ਦੇ ਵਿੱਚ?
ਦੇਖੋ ਜੀ, ਉਹ ਇੱਕ ਮੇਰੇ ਹਿਸਾਬ ਨਾਲ ਜੀ ਜਿਹੜੀ ਦੇਸ਼ ਨਾਲ ਗੱਦਾਰੀ ਕਰਨ ਵਾਲਾ ਤਾਂ ਸਵਾਲ ਨਹੀਂ ਹੁੰਦਾ ਪੈਦਾ ਜੀ। ਨਸ਼ਾ ਇੱਕ ਮੁੱਦਾ ਹੋ ਸਕਦਾ, ਨਸ਼ਾ ਹੁੰਦਾ, ਪਰ ਉਹ ਗੁਰਸਿੱਖ ਬੰਦਾ ਜੀ, ਉਹ ਇਹੋ ਜਿਹਾ ਬੰਦਾ ਜੀ, ਉਹ ਕਿਸੇ 'ਤੇ ਆਹ ਜਿਹੜੀ ਲੜਾਈ ਵੀ ਪਈ ਉਹਦੇ ਗਲ, ਇਹ ਵੀ ਕਿਸੇ ਗਰੀਬ ਦੇ ਲਈ ਲੜਿਆ ਤੇ ਲੜਾਈ ਸ਼ੁਰੂ ਗੁੱਟ ਵੱਢਿਆ ਗਿਆ, ਕਿਉਂਕਿ ਉਹ ਬੱਚੇ ਪਰਦੇਸੀ ਬੰਦੇ ਸੀ, ਯੂਪੀ ਦੇ ਸੀ ਕਿ ਜਾਂ ਬਿਹਾਰ ਦੇ ਸੀ, ਉਹ ਮੋਟਰਸਾਈਕਲ ਲੈ ਕੇ ਲੰਘੇ ਸੀ ਤੇ ਪੰਜਾਬੀ ਬੱਚੇ ਮੁੰਡਿਆਂ 'ਤੇ ਪਾਣੀ ਪੈ ਗਿਆ, ਮੀਂਹ ਪੈ ਕੇ ਹਟਿਆ ਸੀ, ਉਹ ਪੰਜਾਬੀ ਬੰਦਿਆਂ 'ਤੇ ਪਾਣੀ ਪੈ ਗਿਆ ਤੇ ਉਹ ਪੰਜਾਬੀ ਬੰਦੇ ਉਹਨਾਂ ਨੂੰ ਵਿਚਾਰਿਆਂ ਨੂੰ ਪਰਦੇਸੀਆਂ ਨੂੰ ਕੁੱਟ ਰਹੇ ਸੀ।
ਅੱਛਾ। ਓਕੇ।
ਤੇ ਇਹ ਲਾਗੇ ਏਅਰਟੈਲ ਦਾ ਦਫ਼ਤਰ ਸੀ, ਉਹਦੇ ਵਿੱਚ ਅਸੀਂ ਇਹ ਉੱਠ ਕੇ ਉਹਨਾਂ ਨੂੰ ਛਡਾਉਣ ਗਿਆ ਵੀ ਤੁਸੀਂ ਪਰਦੇਸੀ ਬੰਦਿਆਂ ਨੂੰ, ਗਰੀਬਾਂ ਨੂੰ ਕਿਉਂ ਕੁੱਟ ਰਹੇ ਹੋ। ਤੇ ਜਦੋਂ ਇਹ ਛਡਾਉਣ ਗਿਆ ਤੇ ਉਹਨਾਂ ਬੰਦਿਆਂ ਨੇ ਚਲੋ ਉਦੋਂ ਤਾਂ ਕੁਛ ਨਹੀਂ ਕਿਹਾ, ਛਡਾ ਤਾ, ਤੇ ਉਹ ਚੌਂ ਪੰਜਾਂ ਦਿਨਾਂ ਬਾਅਦ ਉਹਦਾ ਵੈਰ ਲਿਆ, ਇਹਦਾ ਗੁੱਟ ਵੱਢ ਕੇ।
ਅੱਛਾ।
ਤੇ ਮੈਂ ਤਾਂ ਨਹੀਂ ਕਹਿੰਦਾ ਵੀ ਦੇਸ਼ ਵਾਸਤੇ ਜਿਹੜਾ ਬੰਦਾ ਉੱਥੇ ਇੱਥੇ ਗਰੀਬ ਵਾਸਤੇ ਉਹ ਇਹੋ ਜਿਹਾ ਬੰਦਾ ਸੀ, ਉਹ ਸਾਡੇ ਘਰ ਦੀ ਸਾਡਾ ਘਰ ਖਵਾ ਸਕਦਾ ਸੀ, ਪਰ ਕਿਸੇ ਦੇ ਨਾਲ ਧੱਕਾ ਨਹੀਂ।
ਧੱਕਾ ਨਹੀਂ।
ਨਹੀਂ ਜੀ, ਇਹ ਤਾਂ ਮੈਂ ਅਸੀਂ ਦੇਖਿਆ ਕਿਉਂਕਿ ਉਸ ਬੰਦੇ ਨੇ ਕਿਸੇ ਦਾ ਰੁਪਈਆ ਖਾਧਾ ਨਹੀਂ, ਕਿਸੇ ਨੂੰ ਖਵਾ ਦਿੱਤਾ ਹੋਊਗਾ, ਉਹ ਭਾਵੇਂ ਮੇਰਾ ਬੇਟਾ ਹੀ ਸੀ, ਕਿਉਂਕਿ ਤੁਸੀਂ ਮੇਰੇ ਹਾਲਾਤ, ਮੇਰੇ 8 ਸਾਲ ਬੱਚੇ ਨੂੰ ਅਮਰੀਕਾ ਹੋ ਗਏ ਤੇ ਮੈਂ ਅੱਜ ਵੀ ਹੋ ਸਕਦਾ ਕਰਜ਼ੇ ਦੀ ਹਾਲਤ 'ਚ ਹੋਵਾਂ, ਤੇ ਜਿਨ੍ਹਾਂ ਦੇ ਬੱਚੇ ਨੂੰ 8-8 ਸਾਲ ਅਮਰੀਕਾ ਗਏ ਨੂੰ ਹੋ ਗਏ ਹੋਣ ਤੇ ਉਹ ਬੱਚਾ ਇਹ ਕੁਛ ਕਈ ਦਾ ਕੁਛ ਬਣਾ ਲੈਂਦੇ। ਮੇਰੇ ਬੱਚੇ ਨੂੰ ਇਹ ਸੀ ਵੀ ਉਹ ਰੁਪਈਆ ਖਵਾ ਦਿੰਦਾ ਸੀ, ਕਿਸੇ ਦਾ ਖਾਂਦਾ ਨਹੀਂ ਸੀ ਛੇਤੀ ਕੀਤੇ।
ਹੁਣ ਕੀ ਲਾਸਟ ਤੇ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਜੋ ਤੁਹਾਨੂੰ ਦੇਖ ਰਹੇ ਨੇ ਇਸ ਵੇਲੇ?
ਹਾਂ, ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਜੀ, ਉਹ ਸਾਡੇ ਬੱਚੇ ਨੂੰ ਵਾਪਸ ਲੈ ਕੇ ਆਵੇ। ਤੇ ਹਾਂ, ਇਹ ਵੀ ਗੱਲ ਸੱਚ ਆ ਵੀ ਉਹ ਤੋਂ ਇਨਵੈਸਟੀਗੇਸ਼ਨ ਵੀ ਕਰੇ, ਜੋ ਸਰਕਾਰ ਦਾ ਕਾਰਵਾਈ ਬਣਦੀ ਸਰਕਾਰ ਕਰੇ ਜੀ, ਕਿਉਂਕਿ ਇਸ ਦੇਸ਼ ਦੀ ਸੁਰੱਖਿਆ ਦਾ ਮਾਮਲਾ ਵੀ ਹੈ। ਮੇਰਾ ਬੇਟਾ ਮੈਨੂੰ ਪਤਾ ਇੱਦਾਂ ਦਾ ਨਹੀਂ, ਪਰ ਸਰਕਾਰ ਵੀ ਕਾਰਵਾਈ ਕਰੂਗੀ, ਆਪਦੀ ਆਪਦੀ ਜਾਂਚ ਪੜਤਾਲ ਕਰਨੀ ਬਣਦੀ ਵੀ ਹੈ ਤੇ ਕਰੂਗੀ ਵੀ, ਤੇ ਹੋਣੀ ਵੀ ਚਾਹੀਦੀ ਹੈ ਜੀ। ਜੀ।
ਸੋ ਇਹ ਸਨ Sharandeep ਦੇ ਮਾਪੇ, ਜਿਨ੍ਹਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਸਾਡਾ ਬੇਟਾ ਇਦਾਂ ਦਾ ਨਹੀਂ ਸੀ। ਆਖਿਰਕਾਰ ਕਿਹੜੇ ਹਾਲਾਤਾਂ ਦੇ ਵਿੱਚ Pakistan pahunch gaya, ਇਹ ਜਾਂਚ ਦਾ ਵਿਸ਼ਾ ਹੈ। ਕੈਮਰਾਮੈਨ ਜਤਿੰਦਰ ਸਿੱਧੂ ਦੇ ਨਾਲ ਨਰਿੰਦਰ ਸਿੰਘ ਮੋਹਰਾਣਾ, ਸ਼ਾਹਕੋਟ।